ਦਰਸ਼ਕੋ ਅਸੀਂ ਸ਼ੇਖੂਪੁਰਾ ਪਿੰਡ ਵਿੱਚ ਪਹੁੰਚੇ ਹੋਏ ਆ ਤੇ ਇਹ ਮਾਤਾ ਜੀ ਮਿਲੇ ਸਾਨੂੰ ਇੱਥੇ ਪਾਕਿਸਤਾਨ ਤੋਂ ਆਏ ਤੇ ਮਾਤਾ ਜੀ ਇੰਨਾ ਪਿਆਰ ਕਰ ਰਹੇ ਨੇ ਨਾ ਤੇ ਮੈਂ
ਪੱਗ ਬੰਨੀ ਸੋਹਣਾ ਲੱਗਦਾ ਹੈ। ਮੇਰੀ ਫੋਟੋ ਆ ਗਈ।
ਆ ਮਾਤਾ ਜੀ ਨੂੰ ਮਿਲ ਕੇ ਇੰਨੀ ਖੁਸ਼ੀ ਹੋਈ ਹੈ ਮਾਤਾ ਜੀ 100 ਸਾਲ ਦੇ ਹੋ ਗਏ ਨੇ ਔਰ ਇਹ ਪਾਕਿਸਤਾਨ ਤੋਂ ਆਏ ਨੇ।
ਪੱਗ ਥੋੜੀ ਬਣ
ਸੋਹਣੀ ਬਣਦੀ ਠੀਕ ਹੈ ਮਾਤਾ ਜੀ ਕਹਿੰਦੇ ਪੱਗ ਬਹੁਤ ਸੋਹਣੀ ਬਣਦੀ ਹੈ। ਜੀ।
ਪਏ ਨੇ ਜਦੋਂ।
ਜਾੜਾ ਪੈਣੇ ਤੇ ਟਰੱਕਾਂ ਤੇ ਆਏ ਸਾਂ। ਟਰੱਕ ਵੱਡੇ ਸਨ ਉੱਥੇ ਸੰਗਤ ਬੜੀ ਹੁੰਦੀ ਸੀ।
ਫੌਜੀਆਂ ਨਾਲ ਫੌਜੀ ਲਿਆਏ ਹਨ।
ਆ ਫੌਜੀ ਸਨ ਫੌਜੀ ਪੁਲਿਸ ਵਾਲੇ ਸਾਰੇ ਅਫਸਰ ਵੱਡੇ।
ਕੀ ਕੁਛ ਜੁੜਿਆ
ਰਾਹ 'ਚ ਹੱਲਾ ਤੇ ਨਹੀਂ ਸੀ ਹੋਇਆ ਕੋਈ ਸਾਡੇ ਤੁਹਾਡੇ ਤੇ?
ਨਾ।
ਉਂਝ ਹੁੰਦੇ ਸਨ ਹੱਲੇ।
ਹੁੰਦੇ ਸਨ ਪਿੰਡਾਂ 'ਚ ਹੀ, ਪਿੰਡਾਂ 'ਚ ਹੀ, ਰਾਹ 'ਚ ਨਹੀਂ ਸਨ ਹੁੰਦੇ।
ਅੱਛਾ।
ਕੀ ਕੁਛ ਛੱਡ ਕੇ ਆਏ ਉੱਥੇ
ਹਾਂ।
ਕੀ ਕੁਛ
ਉੱਥੇ ਕੀ
ਤੇ ਕੀ ਕੁਛ ਰਹਿ ਗਿਆ ਉੱਥੇ?
ਰਹਿਣ ਸਭ ਕੁਝ ਰਹਿ ਗਿਆ।
ਸਭ ਕੁਝ ਰਹਿ
ਜਾਇਦਾਦ ਰਹਿ ਗਈ ਘਰ ਰਹਿ ਗਿਆ ਮਾਲ ਡੰਗਰ ਰਹਿ ਗਏ। ਜੋ ਘਰ ਦੀ ਚਹਿ ਸੀ ਉਹ ਵੀ ਸਾਰੀ ਰਹਿ ਗਈ। ਸਿਰਫ ਘਰ ਕੱਪੜੇ ਕੱਪੜੇ ਸਨ ਸਭ ਦੇ ਸੰਗਤ ਦੇ। ਇਹ ਨਹੀਂ ਵੀ ਇੱਕ ਦੇ ਸਾਰੀ ਸੰਗਤ ਦੇ।
ਜਾਇਦਾਦ
ਜ਼ਮੀਨ ਜ਼ਮੀਨ ਕਿੰਨੀ ਸੀ ਆਪਣੀ? 9 ਮਰਬੇ ਸੀ ਨਾ 9.5 ਮਰਬੇ 10 9.5 ਮਰਬੇ।
ਆ ਸਾਡੇ ਨਾਲ ਜਿਹੜੇ ਉਤਰੀ ਸੀ ਨਾ ਪੰਜ ਪੰਜ ਕਿੱਲੇ ਉਹ ਗੁਰਦੁਆਰੇ ਦਾ ਲੇਖਾ ਸੀ।
ਸਾਡੇ ਨਾਲ ਹਾਂ ਜੀ।
ਗੁਰਦੁਆਰੇ ਨਹੀਂ ਹੁਣ ਮੈਂ ਕਿਹਾ ਆਂਦੇ ਨੇ ਜੀ ਕਰਦਾ ਜਾਣ ਤੇ।
ਉਹ ਗੁਰ ਜੀ ਜੀ ਕਰਦਾ ਕਿ ਫੜਿਆ ਨਹੀਂ ਜਾਂਦਾ।
ਜੀ ਕਰਦਾ ਜਾਣ ਜੀ।
ਕਿਉਂ ਵਡੇਰੇ ਹੋ ਗਏ ਆ,
ਉਹਨੇ
ਹਾਂ
ਟੁਰਿਆ ਨਹੀਂ ਜਾਂਦਾ
ਯਾਦ ਆਉਂਦੀ ਪਾਕਿਸਤਾਨ ਉੱਥੇ।
ਯਾਦ ਆਉਂਦੀ ਉਸ ਪਿੰਡ ਦੀ ਫਿਰ?
ਹੈਂ?
ਉੱਥੋਂ ਦੀ ਯਾਦ ਆਉਂਦੀ ਤੁਹਾਨੂੰ?
ਹੋਰ ਯਾਦ ਆਉਂਦੀ ਚੱਬੇ ਦੀ।
ਜੀ ਹਾਂ।
ਚੱਬੇ
ਇਹ ਘਾਟੀ ਤੇ ਚੜੀ ਜਾ ਸੀ ਨਾ ਉਹ ਤਾਂ ਤੇ ਸੰਭਾਲ ਕੇ ਆਪਣਾ ਆਪ ਚੜਨਾ
ਹਾਂ। ਜੀ।
ਅੱਛਾ
ਸਿੱਧੀ ਸੀ ਘਾਟੀ ਅੱਜ ਕਰਕੇ।
ਅੱਛਾ ਜੀ।
ਥੋੜਾ ਉੱਚਾ ਸੀ ਨਾ
ਹਾਂ ਉੱਚੀ ਸੀ ਚੱਬੇ ਦੀ ਘਾਟੀ।
ਉੱਚਾ ਸੀ ਓਕੇ
ਚੱਬੇ ਦੀ
ਤੇ ਆਪਣੇ ਕੋਲ ਘੋੜੀਆਂ ਸਨ?
ਸਾਡੀਆਂ ਦੋ ਘੋੜੀਆਂ ਸਨ ਇੱਕ ਚਿੱਟੀ ਸੀ ਇੱਕ ਲਾਖੇ ਦੇ ਰੰਗ ਦੀ ਸੀ।
ਅੱਛਾ
ਤੇ ਮਾਲ ਚੋਖਣਾ ਬਥੇਰਾ ਸੀ।
ਜੀ
ਅੱਛਾ।
ਮੱਝਾਂ ਮੱਝਾਂ ਵਾਧੂ ਸਨ।
ਜੀ
ਤੇ ਪੜਦਾਦਾ ਜਿਹੜਾ ਇਹ ਬਾਪੂ ਮੂਲ ਸਿੰਘ ਲੰਬੜਦਾਰ ਸੀ ਉਹ
ਉਹ ਲੰਬੜਦਾਰ ਸਨ।
ਤੇ ਤੁਹਾਨੂੰ ਕੀ ਪਿਆ ਸੀ? ਹਾਰ ਕੇ ਕੈਂਠਾ?
ਮੈਂ ਕਈ ਤੋਂ ਰਹਿ ਗਿਆ ਪਾਕਿਸਤਾਨ
ਪਾਕਿਸਤਾਨ ਹੀ ਰਹਿ ਗਿਆ।
ਪਾਕਿਸਤਾਨ ਰਹਿ ਗਿਆ
ਬੜਾ ਸੋਨਾ ਰਹਿ ਗਿਆ ਇੱਕ ਆਂਦੇ ਨੇ ਇੱਕ ਪੀ ਦੋ ਪੀਪੇ ਭਰੇ ਸਨ ਸੋਨੇ ਦੇ ਜਦੋਂ
ਲੋ ਫਿਰ ਛੇਤੀ ਤੋਂ ਰਹਿ
ਜੀ
ਕੱਢੇ ਉਹ ਉਹ ਇੱਕ ਤੇ ਲੈ ਆਂਦੇ ਤੇ ਇੱਕ ਜਿਵੇਂ ਰੌਲੇ 'ਚ ਹੀ ਉੱਥੇ ਰਹਿ ਗਿਆ। ਇੱਕ ਦੋ ਨੱਪੇ ਰਹਿ ਗਏ ਕਿਉਂਕਿ ਸੀ ਪਾਕਿਸਤਾਨ।
ਪਿੰਡ ਕਿ
ਪਾਕਿਸਤਾਨ ਛੱਬਾ ਸੀ ਤੇ ਮੇਰਾ ਪਿੰਡ ਚ ਸ਼ੇਖਪੁਰੇ ਚ ਸੀ।
ਜ਼ਿਲ੍ਹੇ 'ਚ।
ਜ਼ਿਲ੍ਹੇ ਚ।
ਜੀ।
ਛੱਬਾ ਪਿੰਡ।
ਨਾ ਨਾ ਬੱਦਲ ਤਾਂ ਸੀ ਉਹ।
ਬੱਦੋ ਰੱਤਾ ਇਹ ਦਾਦੀ ਜੀ ਦਾ ਪਿੰਡ ਸੀ ਵਿਆਹੇ ਚੱਬੇ ਸਨ।
ਹਾਂ ਸੋਲਾਂ ਸੋਲਾਂ ਨੰਬਰ ਸੀ ਬੱਦਲ ਤਾਂ ਇਹ ਨਾ ਨਨਕਾਣੇ ਸਾਹਿਬ ਦੇ ਨੇੜੇ ਸਨ ਬਿਲਕੁਲ।
ਤੇ ਇੱਥੇ ਕਿਵੇਂ ਆਏ ਮਾ- ਮਾਤਾ ਜੀ ਫਿਰ? ਇੱਧਰ ਕਿਵੇਂ ਆਏ?
ਹਾਂ।
ਤੇ ਚ- ਇਹ ਚੱਬੇ ਆਪਣਾ ਘਰ ਕਿੱਥੇ ਕਰਕੇ ਸੀ?
ਸਾਡਾ ਚੱਬੇ ਘਰ ਚੜ੍ਹਦਿਆਂ ਸਾਰ ਉੱਤੇ ਸੀ।
ਘਾਟ ਘਾਟੀ ਤੇ?
ਘਾਟੀ ਦੇ ਉੱਤੇ।
ਨਨਕਾਣਾ ਸਾਹਿਬ ਦੇ ਕੋਲ।
ਤੇ ਨਨਕਾਣਾ ਸਾਹਿਬ ਜਾਂਦੇ ਹੁੰਦੇ ਸੋ?
ਹੋਰ ਨਨਕਾਣਾ ਸਾਹਿਬ ਜਾਂਦੇ ਸੀ। ਇੱਥੋਂ ਚੱਬਿਓ ਵੀ ਤੋੜ ਜਾਂਦੇ ਨੇ ਸਾਨੂੰ।
ਅੱਛਾ।
ਹਾਂ ਗੱਡੀ ਗੱਡੀ ਜਾਂਦੀ ਸੀ ਤੋੜ ਠੀਕਰ ਨਨਕਾਣੇ। ਉੱਥੇ ਦੋ ਰਾਤਾਂ ਲੱਗਣੀਆਂ ਨਨਕਾਣੇ ਸਾਹਿਬ। ਸੇਵਾ ਕਰਨੀ ਜਿੰਨੀ ਹੋ ਸਕਣੀ। ਫਿਰ ਲੰਗਰ ਸੰਗਤ ਜਿਹੜੀ ਸੀ ਮਹਾਰਾਜ ਦੀ ਉਹ ਖਵਾਉਂਦੀ ਸੀ ਸੱਦ ਕੇ।
ਜੀ।
ਸੱਦ ਕੇ ਲੰਗਰ ਖਵਾਉਣਾ ਉਹਨਾਂ।
ਹਾਂ।
ਹਾਂ
ਤੇ ਉਦੋਂ ਗੱਡਿਆਂ ਤੇ ਜਾਂਦੇ ਹੋ ਕਿ ਕਰੇਲ ਗੱਡੀ ਤੇ?
ਨਾ ਗੱਡਿਆਂ ਤੇ।
ਗੱਡਿਆਂ ਤੇ।
ਗੱਡਿਆਂ ਤੇ
ਗੱਡੇ ਸਨ ਉਦੋਂ ਉਦੋਂ ਰੇਲ ਗੱਡੀ ਦੂਰ ਪੈਂਦੀ ਸੀ।
ਅੱਛਾ।
ਅਹ
ਸੰਗਤ ਗੱਡਿਆਂ ਤੇ ਜਾਂਦੀ ਸੀ।
ਅਹ ਸ਼ੇਖਪੁਰੇ ਗੱਡੀ ਤੁਰਦੀ ਸੀ ਨਾ ਤੇ ਨਨਕਾਣੇ ਸਾਹਿਬ ਜਾਂਦੀ ਸੀ।
ਅੱਛਾ ਅੱਛਾ ਅੱਛਾ।
ਅਹ ਸ਼ੇਖਪੁਰੇ ਤੁਰਨਾ ਨਾ ਸ਼ੇਖਪੁਰਾ ਜਿਹੜਾ
ਸ਼ੇਖੂਪੁਰਾ ਜ਼ਿਲ੍ਹਾ ਉਹ।
ਇੱਥੋਂ ਕਿ ਇੱਥੇ ਕਿਵੇਂ ਆਏ?
ਇੱਥੇ ਇੱਥੇ ਕਿਵੇਂ ਆਂਦਾ ਸੀ? ਆਂਦੇ ਨੇ ਕਿਵੇਂ ਆਏ ਸੋ ਕਾਹਦੇ ਤੇ?
47 ਚ, 47
ਸੰਤ- ਜਦੋਂ ਵੰਡ ਹੋਈ ਏ ਉਜਾੜੇ ਪਏ ਨੇ ਜਦੋਂ।
ਜਾੜੇ ਪਏ ਨੇ ਤੇ ਟਰੱਕਾਂ ਤੇ ਆਏ ਸਾਂ। ਟਰੱਕ ਵੱਡੇ ਸਨ ਉੱਥੇ ਸੰਗਤ ਬੜੀ ਹੁੰਦੀ ਸੀ।
ਫੌਜੀਆਂ ਨਾਲ ਫੌਜੀ ਲਿਆਏ ਹਨ।
ਹਾਂ ਫੌਜੀ ਸਨ।
ਕੀ ਕੁਛ ਜੁੜਿਆ ਸੀ ਕਹਿੰਦਾ
ਫੌਜੀ ਪੁਲਿਸ ਵਾਲੇ ਸਾਰੇ ਅਫਸਰ ਵੱਡੇ।
ਰਾਹ 'ਚ ਹੱਲਾ ਤੇ ਨਹੀਂ ਸੀ ਹੋਇਆ ਕੋਈ ਸਾਡੇ ਤੁਹਾਡੇ ਤੇ?
ਨਾ ਨਾ।
ਉਂਝ ਹੁੰਦੇ ਸਨ ਹੱਲੇ?
ਹੁੰਦੇ ਸਨ ਪਿੰਡਾਂ 'ਚ ਹੀ।
ਅੱਛਾ।
ਪਿੰਡਾਂ 'ਚ ਹੀ, ਰਾਹ 'ਚ ਨਹੀਂ ਸਨ ਹੁੰਦੇ।
ਕੀ ਕੁਛ ਛੱਡ ਕੇ ਆਏ ਉੱਥੇ ਉੱਥੇ
ਕੀ
ਤੇ ਕੀ ਕੁਛ ਰਹਿ ਗਿਆ ਉੱਥੇ?
ਰਹਿਣ ਨੂੰ ਸਭ ਕੁਝ ਰਹਿ ਗਿਆ।
ਸਭ ਕੁਝ
ਜਾਇਦਾਦ ਰਹਿ ਗਈ ਘਰ ਰਹਿ ਗਿਆ ਮਾਲ ਡੰਗਰ ਰਹਿ ਗਏ ਜੋ ਘਰ ਦੀ ਸ਼ੈ ਸੀ ਉਹ ਵੀ ਸਾਰੀ ਰਹਿ ਗਈ। ਸਿਰਫ ਘਰ ਕੱਪੜੇ ਕੱਪੜੇ ਸਨ ਸਭ ਦੇ ਸੰਗਤ ਦੇ। ਇਹ ਨਹੀਂ ਵੀ ਇੱਕ ਦੇ ਸਾਰੀ ਸੰਗਤ ਦੇ। ਤੇ ਰੋ- ਰੋਟੀ ਜਿਹੜੀ ਸੀ ਨਾ ਉਹ ਜਿੱਥੇ ਰਹਿੰਦੇ ਸਨ ਨਾ ਉਹ ਉੱਥੇ ਹੀ ਸੰਗਤ ਨੂੰ ਖਵਾਉਂਦੇ ਸਨ।
ਤੇ
ਜੀ।
ਗੁਰੂ ਘਰ ਦੇ ਰਹਿਣਾ ਨਾ ਉੱਥੇ।
ਨਹੀਂ ਜਦੋਂ ਹੱਲੇ ਹੋਏ ਨੇ ਉਦੋਂ ਰਾਹ 'ਚ ਕੋਈ ਦਿੱਕਤ ਤੇ ਨਹੀਂ ਆਈ?
ਨਾ।
ਅੱਛਾ ਅੱਛਾ।
ਉਦੋਂ ਸੰਗਤ
ਨਹੀਂ ਉਹ ਲੋਕ ਜਿਹੜੇ ਹਨ ਪਾਕਿਸਤਾਨ ਆਪਣੇ ਪਿੰਡ ਮੁਸਲਮਾਨ ਸਨ ਉਹ ਚੰਗੇ ਲੋਕ ਸਨ ਕਿ ਮਾੜੇ ਸਨ?
ਉਹ ਚੰਗੇ ਸਨ ਉਹ ਨਹੀਂ ਸਨ। ਜਿਹੜੇ ਰਾਹ 'ਚ ਸਨ ਨਾ ਉਹ ਵੀ ਚੰਗੇ ਸਨ ਉਹ ਟਾਈਮ ਤੇ।
ਹਾਂ।
ਨਾਲ ਪੁਲਿਸ ਹੁੰਦੀ ਸੀ ਫੌਜੀਆਂ ਦੀ।
ਜੀ।
ਫੌਜੀ ਨਾਲ ਹੁੰਦੇ ਸਨ ਬੜੇ।
ਕੋਈ ਉੱਥੇ ਆਪਣਾ ਕੋਈ ਘਰ ਪਤਾ ਹੈ ਉੱਥੇ?
ਹੈਂ?
ਚੱਬੇ ਕੋ ਆਪਣਾ ਅਹ, ਕਿਸੇ ਨੂੰ ਜਾਣਦੇ ਹੋ ਮੁਸਲਮਾਨਾਂ ਦੇ ਘਰ ਨੂੰ?
ਘਰ ਨੂੰ ਉੱਥੇ ਜਾਣਦੇ ਸਨ ਸਾਰੇ ਘਰ ਆਉਂਦੇ ਜਾਂਦੇ ਸਨ।
ਕੋਈ
ਕਿਸੇ ਦਾ ਨਾਂ ਪਤਾ ਹੈ?
ਨਾ ਭੁੱਲ ਭੁੱਲ ਗਏ ਨੇ।
ਹੂੰ।
ਨਾ ਤੇ ਸਨ ਬੜੇ ਪਿਆਰ ਵੀ ਬੜਾ ਕਰਦੇ ਸਨ। ਮੁਸਲਮਾਨ ਅੱਛਾ ਜਿਹੜੀ ਕੋਈ ਸਬਜ਼ੀ ਹੋਣੀ ਕੁਛ ਹੋਣਾ ਉਹਨਾਂ ਦੇਣੀ ਜ਼ਰੂਰ।
ਹੂੰ। ਜੀ।
ਹੂੰ।
ਤੇ ਜ਼ਿਮੀਂਦਾਰਾਂ ਦੇ ਘਰੋਂ ਵੀ ਮੰਗ ਕੇ ਲੈ ਜਾਂਦੇ ਸਨ।
ਇੱਧਰ ਰੱਖੋ। ਅੱਛਾ ਜੀ।
ਹਾਂ ਜ਼ਿਮੀਂਦਾਰਾਂ ਦੇ ਘਰੋਂ ਨਾ ਮੰਗ ਕੇ ਲੈ ਜਾਂਦੇ ਸਨ।
ਹੂੰ। ਜਾਣ ਨੂੰ ਜੀ ਕਰਦਾ ਪਾਕਿਸਤਾਨ?
ਮਾਤਾ ਜੀ ਦਾ
ਹਾਂ ਬੜਾ।
ਜੀ।
ਉਹ ਮਾਲਕ ਨੇ ਨਾ ਬੜੀ ਦਫਾ ਦੇਵਾ ਕੀਤੀ ਸੀ ਨਨਕਾਣਾ ਸਾਹਿਬ ਨੇੜੇ ਸੀ ਬਿਲਕੁਲ।
ਨੇੜੇ ਸੀ।
ਸਾਨੂੰ ਨਨਕਾਣਾ ਸਾਹਿਬ ਨੇੜੇ ਸੀ।
ਚੱਲੀਏ ਫਿਰ ਨਨਕਾਣੇ ਸਾਹਿਬ ਹੁਣ।
ਨਾ ਪੈਦਲ ਹੀ ਤੁਰਿਆ ਆਉਣਾ।
ਨਹੀਂ ਹੁਣ ਮੈਂ ਕਿਹਾ ਆਂਦੇ ਨੇ ਜੀ ਕਰਦਾ ਜਾਣ ਤੇ।
ਜੀ ਜੀ ਤੇ ਕਰਦਾ ਪਿਆ ਪੜਿਆ ਨਹੀਂ ਜਾਂਦਾ।
ਜੀ ਕਰਦਾ ਜਾਣ? ਜੀ।
ਕਿਉਂ?
ਉਹਨੇ
ਉਹ ਡੇਰੇ ਹੋ ਗਏ ਆ ਤੁਰਿਆ ਨਹੀਂ ਜਾਂਦਾ।
ਹਾਂ। ਤੁਰਿਆ ਨਹੀਂ ਜਾਂਦਾ।
ਹਾਂ।
ਇਹ ਬਜ਼ੁਰਗ ਉਹ ਪਾਕਿਸਤਾਨ ਦੇ ਪਿੰਡਾਂ ਨੂੰ ਉੱਥੋਂ ਦੇ ਲੋਕਾਂ ਨੂੰ ਹੀ ਹੁਣ ਤੱਕ ਯਾਦ ਕਰ ਕਰਕੇ
ਯਾਦ ਆਂਦੀ ਯਾਦ ਆਂਦੀ ਪਿੱਛੇ ਯਾਦ ਆਂਦੀ।
ਜੀ। ਮਾਤਾ ਜੀ ਮੈਨੂੰ ਵੀ ਬਹੁਤ ਪਿਆਰ ਕਰ ਰਹੇ ਨੇ ਕਹਿੰਦੇ ਪੱਗ ਬਹੁਤ ਸੋਹਣੀ ਬੱਧੀ ਹੋਈ ਆ।
ਪੱਗ ਦਾ ਇੰਨਾ ਮੋਹ ਕਰਦਾ ਨਾ।
ਜੀ। ਮੈਂ ਜਦੋਂ ਆਈ ਨਾ ਤੇ ਮਾਤਾ ਜੀ ਇੰਨੇ ਪਿਆਰ ਕਰਨ ਤੇ ਮੇਰੇ ਪ- ਮੈਨੂੰ ਕੀ ਚੁੰਮ ਰਹੇ
ਉੱਥੇ ਹੀ ਵਿਆਹ ਹੋਇਆ ਸੀ ਮਾਤਾ ਜੀ ਦਾ ਇੱਥੇ
ਹਾਂ, ਉੱਥੇ ਵਿਆਹ ਹੋਇਆ ਸੀ।
ਸੀਗੇ ਕਿ ਕਿੰਨੀ ਸੋਹਣੀ ਲੱਗਦੀ ਪਈ ਹੈ ਦਸਤਾਰ।
ਉਹ ਪੁੱਛਣਾ ਕਿਵੇਂ ਹੋਇਆ ਵਿਆਹ ਕਾਕਾ ਜੀ ਦਾ ਉੱਥੇ ਤੁਹਾਡੇ
ਵਿਆਹ ਕਿਵੇਂ?
ਬੜਾ ਚੰਗਾ
ਦਾਦਾ ਜੀ ਦਾਦੀ ਜੀ ਨੂੰ
ਹਾਂ ਦਾਦੀ ਜੀ ਨੇ।
ਚੰਗਾ ਕੀਤਾ ਮਾਤਾ ਜੀ।
ਪੁੱਛਣਾ ਪੁੱਛਣਾ ਸਾਰੀ
ਹਾਂਜੀ।
ਮਾਤਾ ਪਾਕਿਸਤਾਨ।
ਗੱਲਾਂ
ਸੋਹਣਾ।
ਆਂਦੇ ਨੇ ਵਿਆਹ ਉੱਥੇ ਹੀ ਹੋਇਆ ਸੀ ਤੁਹਾਡਾ।
ਹਾਂ।
ਪਾਕਿਸਤਾਨ ਹੋਇਆ ਸੀ ਵਿਆਹ।
ਪਿਆ ਪਾਕਿਸਤਾਨ।
ਕਿਵੇਂ ਹੋਇਆ ਸੀ ਕਿਵੇਂ
ਕਿਵੇਂ ਹੋਇਆ ਕਿਵੇਂ ਹੋਇਆ?
ਥੋੜਾ ਚਿਰ ਹੀ ਹੋਇਆ ਸੀ ਜੀ ਹੋਇਆ ਨੂੰ ਵਿਆਹ।
ਕਿਵੇਂ ਹੋਇਆ ਸੀ? ਜੀ।
ਥੋੜਾ ਚਿਰ ਹੀ ਵਿਆਹ ਨੂੰ ਹੋਇਆ ਸੀ।
ਥੋੜਾ ਹੀ ਚਿਰ ਹੋਇਆ ਸੀ ਵਿਆਹ ਨੂੰ। ਫਿਰ ਉਜਾੜਾ ਹੋ ਗਿਆ।
ਬੱਚੇ ਇੱਧਰ ਆਣ ਕੇ ਹੋਏ ਨੇ।
ਬੱਚੇ ਇੱਧਰ ਆ ਕੇ ਹੋਏ ਨੇ।
ਹਾਂ।
ਆਹ ਸਾਡੇ ਫਾਦਰ ਵੀ ਇੱਧਰ ਉੱਤੇ ਆਏ।
ਬੱਚੇ ਇੱਧਰ ਆਣ ਕੇ ਹੋਏ ਨੇ
ਯਾਦ ਆਂਦੀ ਉਧਰ ਦੀ
ਠੀਕ ਹੈ।
ਉਹ ਵੀ ਚਿਰਕੇ ਜਿਹੇ ਹੋਏ ਨੇ।
ਪੁੱਛਿਓ ਯਾਦ ਆਂਦੀ ਪਾਕਿਸਤਾਨ ਉੱਥੇ ਦੀ।
ਹਾਂ।
ਯਾਦ ਆਉਂਦੀ ਉਸ ਪਿੰਡ ਦੀ ਫਿਰ?
ਹੈਂ?
ਉੱਥੋਂ ਦੀ ਯਾਦ ਆਉਂਦੀ ਤੁਹਾਨੂੰ?
ਉੱਚੀ ਬੋਲੋ।
ਹੋਰ ਯਾਦ ਆਉਂਦੀ ਚੱਬੇ ਦੀ।
ਜੀ। ਹਾਂ।
ਚੱਬੇ ਦੀ।
ਇਹ ਘਾਟੀ ਤੇ ਚੜ੍ਹੀਦਾ ਸੀ ਨਾ ਉਹ ਤਾਂ
ਹਾਂ।
ਹਾਂ।
ਤੇ ਸੰਭਾਲ ਕੇ ਆਪਣਾ ਆਪ ਚੜ੍ਹਨਾ।
ਜੀ।
ਅੱਛਾ।
ਸਿੱਧੀ ਸੀ ਘਾਟੀ ਅੱਜ ਕਰਕੇ।
ਅੱਛਾ ਜੀ।
ਥੋੜਾ ਉੱਚਾ ਸੀ ਨਾ।
ਹਾਂ ਉੱਚੀ ਸੀ ਚੱਬੇ ਦੀ ਘਾਟੀ।
ਉੱਚਾ ਸੀ। ਓਕੇ
ਚੱਬੇ ਦੀ
ਉੱਥੇ ਹਵੇਲੀ ਸੀ।
ਚੱਬੇ ਦੀ ਘਾਟੀ।
ਪਹਿਲੇ ਕਿਵੇਂ ਦੇ ਕਿਵੇਂ ਹੁੰਦੇ ਸੀ ਇਹਦੇ ਵਿਆਹ ਵੇਖਣ ਨੂੰ ਜਿਵੇਂ ਤੁਸੀਂ ਆਏ ਸੀ ਦਾਦਾ ਜੀ ਥੋੜਾ ਪੁੱਛਣਾ
ਹਾਂ ਚੱਬੇ ਦੀ ਘਾਟੀ। ਦੂਈ ਪਾਸੇ ਸੀ ਇਹ ਉਰਲੇ ਪਾਸੇ।
ਵਿਆਹ 'ਚ ਵਿਆਹ ਕਿਵੇਂ ਕਰਦੇ ਹਨ ਲੋਕ? ਸਿੰਪਲ ਹੀ ਕਿ ਪੈਸੇ ਖਰਚਦੇ ਹਨ ਜ਼ਿਆਦਾ?
ਤੁਹਾਡਾ ਕਿਵੇਂ ਹੋਇਆ ਸੀ
ਪੈਸਾ ਬੜਾ ਖਰਚਦੇ ਸਨ।
ਅੱਛਾ।
ਤੂੰ ਤੂੰ ਚੱਲਾ ਬੱਚਿਆਂ ਨੂੰ ਵੀ ਪਾਣੀ ਅਗਲੇ ਜਵਾਈ ਭਾਈ ਨੂੰ ਵੀ ਪਾਣੀ ਕੁੜਮ ਨੂੰ ਵੀ ਪਾਣੀ।
ਅੱਛਾ।
ਜੀ।
ਹੂੰ।
ਮੁੰਦਰੀ ਮੁੰਦਰੀਆਂ ਥੱਲੇ ਪਾਉਂਦੇ ਸਨ।
ਜੀ।
ਕੈਂਠੇ ਹੁੰਦੇ ਹਨ।
ਹਾਂ ਕੈਂਠੇ।
ਤੁਹਾਡਾ ਕਿਵੇਂ ਹੋਇਆ ਸੀ ਕਿਵੇਂ ਦਾ ਹੋਇਆ ਸੀ?
ਤੇ ਤੁਹਾਨੂੰ ਕੀ ਪਿਆ ਸੀ? ਹਾਰ ਕੇ ਕੈਂਠਾ?
ਮੈਂ ਤਾਂ ਕੈਂਠਾ ਚ ਰਹਿ ਗਿਆ ਪਾਕਿਸਤਾਨੀ।
ਪਾਕਿਸਤਾਨ ਹੀ ਰਹਿ ਗਿਆ।
ਪਾਕਿਸਤਾਨ ਰਹਿ ਗਿਆ।
ਬੜਾ ਸੋਨਾ ਰਹਿ ਗਿਆ।
ਲਓ ਫਿਰ ਛੇਤੀ ਥੋੜਾ
ਇੱਕ ਆਂਦੇ ਨੇ ਇੱਕ ਪੀ ਦੋ ਪੀਪੇ ਭਰੇ ਸਨ ਸੋਨੇ ਦੇ ਜਦੋਂ ਕੱਢੇ ਉਹ।
ਬਿਲਕੁਲ। ਜੀ।
ਉਹ ਇੱਕ ਤੇ ਲੈ ਆਂਦੇ ਤੇ ਇੱਕ ਜਿਵੇਂ ਰੌਲੇ 'ਚ ਹੀ ਉੱਥੇ ਰਹਿ ਗਿਆ।
ਹਾਂ ਉੱਥੇ।
ਇੱਕ ਦੋ ਨੱਪੇ ਰਹਿ ਗਏ ਕਿਉਂਕਿ ਨੱਪਦੇ ਹੁੰਦੇ ਹਨ ਉਦੋਂ ਵਡੇਰੇ।
ਜੀ। ਮਤਲਬ ਜਦੋਂ ਆਏ ਨੇ ਸਰਦਾਰ ਬਹੁਤ ਕੁਝ ਛੱਡ ਕੇ ਆਏ ਨੇ ਆਪਾਂ ਭਰੇ ਘਰ ਜਿਹੜੇ ਛੱਡ ਕੇ ਆਏ ਨੇ।
ਮੈਂ ਨਾ ਉਹ ਅੱਗੇ ਦੱਸਣਾ ਵੀ ਨਿਰੇ ਕੱਪੜਿਆਂ 'ਚ ਹੀ ਆਏ ਨੇ।
ਨਿਰੇ ਕੱਪੜੇ
ਅੱਛਾ।
ਉਹ ਮਾਤਾ ਹੀ ਨਹੀਂ।
ਹੋਰ ਕੱਖ ਵੀ ਨਹੀਂ ਕੌਲੀ ਵੀ ਨਹੀਂ ਇੱਕ ਲੈ ਕੇ ਆਏ।
ਹਾਂ।
ਹਮ, ਕੌਲੀ ਵੀ ਨਹੀਂ ਲੈ ਕੇ ਆਏ ਸਾਰਾ ਕੁਝ ਉੱਥੇ ਰਹੇ।
ਨਹੀਂ
ਸਾਡੇ ਜਿਹੜਾ ਸਾਡਾ ਪਿੰਡ ਚੱਬਾ ਸੰਧੂਆਂ ਦਾ ਸੀ ਇਹ
ਇਹ ਘਰ ਉਹਨਾਂ ਦਾ
ਕਿੰਨੀ ਜ਼ਮੀਨ ਸੀ ਇਹਨਾਂ ਦੀ?
ਪਿੰਡ ਸਾਡਾ ਉੱਥੇ ਸੀ ਇਹ ਆਪਣੇ ਸਨ ਸਾਢੇ ਦਸ ਮੁਰੱਬੇ ਜ਼ਮੀਨ ਸੀ।
ਇਹ ਸਾਰਾ ਘਰ ਉਹਨਾਂ ਦਾ।
ਦਸ ਮਿੰਟ।
25 ਦਾ ਆ 2.5 300 ਕਿੱਲਾ ਜ਼ਮੀਨ ਸੀ।
ਸਾਢੇ ਦਸ ਮਾਤਾ ਮਾਤਾ।
ਬੜੀ ਸੇਵਾ ਕਰਦੇ ਸਨ।
ਤੁਹਾਡੀ ਜ਼ਮੀਨ ਕਿੰਨੀ ਸੀ ਮਾਤਾ ਜੀ ਉੱਥੇ?
ਹਾਂਜੀ।
ਜ਼ਮੀਨ ਕਿੰਨੀ ਸੀ ਤੁਹਾਡੀ?
ਜਾਇਦਾਦ
ਜ਼ਮੀਨ ਜ਼ਮੀਨ ਕਿੰਨੀ ਸੀ ਆਪਣੀ? 9 ਮਰਬੇ ਸੀ ਨਾ 9.5 ਮਰਬੇ 10 9.5 ਮਰਬੇ।
ਆ ਸਾਢੇ ਨੌ ਜਿਹੜੀ ਉਤਲੀ ਸੀ ਨਾ ਪੰਜ ਪੰਜ ਕਿੱਲੇ ਉਹ ਗੁਰਦੁਆਰੇ ਦਾ ਲੇਖਾ ਸੀ।
ਸਾਡੇ ਨਾਲ। ਹਾਂ। ਜੀ।
ਉਹ ਗੁਰਦੁਆਰੇ ਨੂੰ ਦੇਣੀ।
ਗੁਰਦੁਆਰੇ ਨੂੰ ਦਿੱਤੀ ਸੀ।
ਅੰਦਰ ਜਿਹੜੀ ਹੋਣੀ ਨਾ ਉਹ ਗੁਰਦੁਆਰੇ ਨੂੰ ਦੇਣੀ।
ਅੱਛਾ ਜੀ। ਅੱਛਾ ਜੀ।
ਹਾਂ।
ਕਿਆ ਬਾਤ
ਬਿਲਕੁਲ
ਬੜੇ ਕੋਈ
ਬੜੀ ਦਾਨੀ
ਬਿਲਕੁਲ ਕਿਆ
ਦਾਨੀ ਲੋਕ।
ਪੁਰਸ਼
ਮੈਂ ਪੁੱਛਣਾ ਕਿ ਕਿਵੇਂ ਆਪਣੇ ਬਾਪੂ ਜੀ ਦਾ ਘੋੜਾ ਰੱਖਿਆ ਸੀ ਘੋੜੇ ਘਾੜੇ ਕਿਵੇਂ ਆਉਂਦੇ ਸੀ ਕਿਵੇਂ
ਤੇ ਆਪਣੇ ਕੋਲ ਘੋੜੀਆਂ ਐ ਸਨ?
ਸਾਡੀਆਂ ਦੋ ਘੋੜੀਆਂ ਸਨ ਇੱਕ ਚਿੱਟੀ ਸੀ ਇੱਕ ਲਾਖੇ ਦੇ ਰੰਗ ਦੀ ਸੀ।
ਚਲਾਉਂਦਾ ਕੌਣ ਸੀ?
ਜੀ।
ਚਲਾਉਂਦਾ ਕੌਣ ਸੀ?
ਮਾਲ ਸੁੱਖ ਨਾਲ ਬਥੇਰਾ ਸੀ ਮੱਝਾਂ
ਅੱਛਾ।
ਜੀ।
ਮੱਝਾਂ ਵਾਧੂ ਸਨ।
ਤੇ ਪੜਦਾਦਾ ਜਿਹੜਾ ਸੀ ਬਾਪੂ ਮੂਲ ਸਿੰਘ ਲੰਬੜਦਾਰ ਸੀ ਉਹ।
ਉਹ ਲੰਬੜਦਾਰ ਸਨ।
ਅੱਛਾ ਲੰਬੜਦਾਰ ਨੂੰ ਕੀ ਕੀ ਮਿਲਦਾ ਹੁੰਦਾ ਸੀ?
ਹਾਂ। ਪਤਾ ਨਹੀਂ ਪੁੱਤਰ ਉਹ ਥੋੜਾ ਨਹੀਂ ਪਤਾ ਸੀ।
ਆਂਦੇ ਨੇ ਇੱਕ ਘੋੜੀ ਮਿਲਦੀ ਸੀ ਇੱਕ
ਹਾਂ, ਦਿੰਦੇ ਸਨ ਘੋੜੀ ਚੜਾਈ ਹਾਂ ਸਰਕਾਰੀ।
ਸਰਕਾਰੀ।
ਹੂੰ।
ਹੂੰ ਹੂੰ ਹੂੰ।
ਤੇ ਚੜਾਈ ਵਾਸਤੇ ਤੇ ਖਰਚਾ ਵੀ ਦਿੰਦੇ ਸਨ ਪੱਲਿਓਂ ਆਪਣਿਓ ਖਰਚਾ ਦਿੰਦੇ ਸਨ ਉਹਨਾਂ ਨੂੰ।
ਹੂੰ।
ਸਕੂਲ ਜਾਂਦੇ ਸਨ ਮਾਤਾ ਜੀ?
ਹਾਂ।
ਤੇ ਸਕੂਲੇ ਜ- ਅਹ ਤੇ ਨਹੀਂ ਗਏ ਤੁਸੀਂ?
ਪੜ੍ਹਾਈ।
ਨਾ ਸਕੂਲੇ ਨਹੀਂ।
ਕੁੜੀਆਂ ਨੂੰ ਉਦੋਂ ਨਹੀਂ ਹੁਣ ਪੜਾਉਂਦੇ ਹੁੰਦੇ ਨਾ।
ਮੁਸਲਮਾਨਾਂ ਦੀ ਸਹੇਲੀਆਂ ਸਨ ਉਹਦਾ ਕਿਵੇਂ ਪਿਆਰ ਹੁੰਦਾ ਸੀ?
ਉਦੋਂ ਕੋਈ ਨਹੀਂ ਸਨ ਏਡੇ ਪੁੱਤਰ
ਤੇ ਮੁਸਲਮਾਨਾਂ ਦੀਆਂ ਕੁੜੀਆਂ ਸਹੇਲੀਆਂ ਐ ਸਨ?
ਨਾ ਕੋਈ ਨਹੀਂ ਸੀ ਆਉਂਦੀ ਹੁੰਦੀ ਜੱਟਾਂ ਦੇ ਘਰ ਜ਼ਿਮੀਂਦਾਰਾਂ ਦੇ ਘਰ।
ਅੱਛਾ। ਅੱਛਾ।
ਹਾਂ ਲੇਡੀਜ਼ ਨੂੰ ਇਸ ਤਰ੍ਹਾਂ ਭੇਜਦੇ
ਮੁਸਲਮਾਨੀਆਂ ਧੀਆਂ ਨਾ ਨਹੀਂ ਸਨ ਆਉਂਦੀਆਂ।
ਧੀਆਂ ਨੂੰ ਉਦੋਂ ਆਂਦੇ ਨੇ ਬੜਾ ਥੋੜਾ ਕੰਟਰੋਲ ਸੀ ਉਦੋਂ।
ਬੜਾ control ਰੱਖਿਆ ਜਾਂਦਾ। ਹੂੰ
ਹਾਂ। ਆਂਦੇ ਲੋਕ ਬੜੇ ਚੰਗੇ ਹਨ ਪਿਆਰ ਕਰਦੇ ਹਨ।
ਤੇ ਸਾਡੇ ਸਾਡੀਆਂ ਵੀ ਸਿੱਖਾਂ ਦੀਆਂ ਧੀਆਂ ਨਾ ਉਹਨਾਂ ਦੇ ਘਰਾਂ 'ਚ ਪੈਰ ਵੀ ਨਹੀਂ ਸਨ ਧਰਦੀਆਂ ਹੁੰਦੀਆਂ
ਹੂੰ
ਧੀਆਂ ਦਾ ਬੜਾ ਕੰਟਰੋਲ ਸੀ ਉਦੋਂ।
ਮੁਸਲਮਾਨਾਂ ਦੇ ਘਰ। ਮੁਸਲਮਾਨ ਹੈ ਸਨ ਬੜੇ ਕੜਕ।
ਹੂੰ।
ਕੱਟੜ।
ਕੜਕ ਕੜਕ ਹੁੰਦੇ ਹਨ।
ਹਾਂ।
ਉਵੇਂ ਉਵੇਂ ਸਾਰੇ ਮਿਲ ਜੁਲ ਕੇ ਰਹਿੰਦੇ ਸੀ।
ਉਂਝ ਮਿਲ ਜੁਲ ਕੇ ਰਹਿੰਦੇ ਹਨ ਪਿਆਰ ਨਾਲ।
ਆ ਪਿਆਰ ਨਾਲ।
ਠੀਕ ਹੈ ਠੀਕ ਹੈ। ਆਪਸ ਚ ਵਿਆਹ ਢੰਗਾਂ 'ਚ ਸੱਦਦੇ ਹਨ ਇੱਕ ਦੂਜੇ ਨੂੰ?
ਨਾ ਕੋਈ ਨਹੀਂ ਸੱਦਦਾ।
ਅੱਛਾ। ਠੀਕ ਹੈ।
ਬਚਪਨ ਵਿੱਚ ਕੀ ਖਾਂਦੇ ਸੀ ਆਪਣਾ ਕੀ ਚੀਜ਼ਾਂ ਹੁੰਦੀਆਂ
ਵਿਆਹ
ਖਾਣ ਪੀਣ ਨੂੰ ਕੀ ਚੀਜ਼ਾਂ ਹਨ?
ਖਾਣ ਪੀਣ ਨੂੰ ਤੇ ਇੱਧਰ ਵਾਂਗਰ ਹੀ ਸਨ ਜਿਵੇਂ ਹੁਣ ਨੇ।
ਆਂਦੇ ਨੇ ਅਖਰੋਟ ਵਾਧੂ ਹੁੰਦੇ ਹਨ ਬਦਾਮ।
ਅਖਰੋਟ ਬਦਾਮ ਇਹ ਤੇ ਜਿਹੜੇ ਮੁਸਲਮਾਨ ਸਨ ਨਾ ਉਹਨਾਂ ਦੀ ਸੰਗਤ ਬਹਾ ਕੇ ਨਾ ਤੇ ਪ੍ਰਸ਼ਾਦ ਵਾਂਗ ਦਿੰਦੇ ਸਨ।
ਹੂੰ। ਅੱਛਾ ਅੱਛਾ ਅੱਛਾ।
ਉਹਨਾਂ ਮੁਸਲਮਾਨਾਂ ਨੂੰ।
ਕੋਈ ਨਹੀਂ ਕੋਈ
ਅ, ਨੌਕਰ ਕਿੰਨੇ ਹਨ ਆਪਣੇ?
ਆਪਣੇ ਨੌਕਰ ਤ੍ਰੈ ਸਨ ਇੱਕ ਦੇ ਘਰ ਹੀ ਰਹਿੰਦਾ ਸੀ।
ਅੱਛਾ।
ਅੱਛਾ ਜੀ।
ਘਰ ਹੀ ਭਾਂਡਾ ਛੰਨਾ ਧੋਣਾ ਮਾਂਜਣਾ ਪ੍ਰਾਹੁਣੇ ਹੋਣੇ ਉਹਨਾਂ ਨੂੰ ਚਾਹ ਪਾਣੀ ਪਿਆਣੀ
ਹੂੰ।
ਅੱਛਾ।
ਕਿੰਨੇ ਪੈਸੇ ਮਿਲਦੇ ਸੀ ਉਹਨਾਂ ਨੂੰ ਬਾਪੂ ਜੀ ਤੋਂ ਜਾਂ ਕੋਈ ਬਚਪਨ ਵਿੱਚ?
ਉਹ ਕਰਦੇ ਹੁੰਦੇ ਸਨ। ਜਿਹੜੇ ਦੂਜੇ ਸਨ ਉਹ ਆਪਣਾ ਪੈਲੀ ਦਾ ਕਰਦੇ ਸਨ ਮਾਲ ਡੰਗਰ ਦਾ।
ਅੱਛਾ ਦੋ ਨੌਕਰ ਉੱਥੇ ਸਨ। ਠੀਕ ਹੈ ਠੀਕ ਹੈ।
ਮਾਲ ਡੰਗਰ ਬੜਾ ਸਾਂਭਦੇ ਹੁੰਦੇ ਸਨ।
ਮਤਲਬ ਰਾਜਿਆਂ ਵਰਗੀ ਲਾਈਫ ਸੀ ਤੁਹਾਡੀ।
ਰਾਜਿਆਂ ਵਰਗੀ ਰਾਜਿਆਂ ਵਰਗੀ ਬਹੁਤ।
ਹਾਂ। ਬੜੀ ਸਮਾਂ
ਰਾਜੇ ਤੋਂ ਉੱਥੋਂ।
ਹਵੇਲੀ ਸੀ ਆਪਣੀ ਹਵੇਲੀ ਇੱਕ ਉੱਥੇ ਆਂਦੇ ਨੇ ਹਾਫਜ਼ਾਬਾਦ ਵੀ ਲਈ ਸੀ ਇੱਕ।
ਹਾਂ ਉਹ।
ਨੇੜੇ ਸੀ ਉੱਥੋਂ।
ਹਾਫਜ਼ਾਬਾਦ ਅੱਛਾ ਅੱਛਾ।
ਹਾਂ। ਅੱਡੇ ਤੋਂ ਨਾ ਨੇੜੇ ਸੀ ਬੜੀ ਸੋਹਣੀ ਹਵੇਲੀ ਸੀ।
ਅੱਛਾ ਅੱਛਾ।
ਉੱਥੇ ਚਾਰ ਘਰ ਰਹਿੰਦੇ ਸਨ।
ਅੱਛਾ ਅੱਛਾ ਅੱਛਾ।
ਜੀ।
ਚੋਖੇ ਚੋਖਾ ਸਮਾਨ ਰਹਿ ਗਿਆ ਫਿਰ ਆਪਣਾ ਉੱਥੇ ਹੈ?
ਸਮਾਨ ਸਮਾਨ ਤਾਂ ਖਾ ਗਿਆ।
ਬਿਲਕੁਲ ਬਾਹਰ ਦੇਖ ਮਾਤਾ ਹੱਸਦੀ ਚੜ੍ਹਦੀ ਕਲਾ ਦੀ ਨਿਸ਼ਾਨੀ ਹੈ।
ਜੀ ਆ ਗਏ ਨੇ।
ਆ ਗਏ ਨੇ ਜੀ।
ਚੜ੍ਹਦੀ ਕਲਾ ਦੀ ਨਿਸ਼ਾਨੀ ਹੈ ਜੀ ਮਾਤਾ ਫਿਰ ਵੀ ਹੱਸ ਕੇ ਦੱਸ ਰਹੀ ਆਪਣੀ ਦੁੱਖ ਦੀ ਕਹਾਣੀ। ਬਾਈ ਆਪਾਂ ਬੜੇ ਖੁਸ਼ ਹੋਏ ਮਾਤਾ ਨੂੰ ਮਿਲੇ।
ਕਰਦੇ ਸਨ। ਵੱਡੇ ਨਿੱਕੇ।
ਤੇ 102 ਸਾਲ ਦੇ ਕਰੀਬ ਉਮਰ ਹੈ ਮਾਤਾ ਦੀ।
ਸਭ ਆ ਗਏ ਸੀ।
ਹੈਂ? ਦੇਖ ਲਓ ਮਾਤਾ ਆਪਣੇ ਸੁੱਖ ਦੁੱਖ ਸੁਣਾਉਂਦੀ। ਕਹਿੰਦੀ ਜੀ ਬਚ ਗਏ ਸਮਾਨ ਦਾ ਕੋਈ ਨਹੀਂ ਕਹਿੰਦੀ। ਦੁਬਾਰਾ ਬਣ ਕੇ ਦੁਬਾਰਾ ਰਾਜੇ ਆਪਾਂ ਵੀ ਮਹਾਰਾਜ ਦੀ ਕਿਰਪਾ।
ਟਰੈਕਟਰ ਇਹ ਚੀਜ਼ਾਂ ਸਨ ਇਹਨਾਂ ਦੇ ਆ ਗਏ ਸਨ।
ਕੀ ਬਾਤ। ਅੱਛਾ।
ਹਾਂ, ਆਪਣੇ ਜੀ ਨਾ ਕੋਈ ਨਹੀਂ ਸੀ ਰਿਹਾ।
ਕਿਆ ਬਾਤ ਹੈ ਜੀ।
ਸਾਰੇ ਆ ਗਏ
ਸਭ ਆ ਗਏ ਸਨ।
ਸਭ ਆ ਗਏ ਸਨ।